ਲਾ ਪੰਜਵਾਂ ਯਾ ਕੈ ਸਿਮਰਨ ਸਭ ਕੀ ਛਪਾਈ ਐ ਬਿਰਥੇ ਕਾਲ ਨਜਾਈ ਤਿਸ ਪ੍ਰਭ ਤਿਆਗ ਅਵਰ ਕਤਰਾਚ ਹੋ ਜੋ ਸਭ ਮੈਂ ਰਿਹਾ ਸਮਾਈ ਯਾ ਕੈ ਸਿਮਰਨ ਸਭ ਕੀ ਛਪਾਈ ਐ ਤੇ ਕਾਲ ਨਜਾਈ ਤਿਸ ਪ੍ਰਭ त्याग ਅਵਰ ਕਤਰਾਚੋ ਜੋ ਸਾਮੈ ਰਿਹਾ ਸਮਾਈ ਹਰ ਹਰ ਸਿਮਰੋ ਸੰਤ ਗੋਪਾਲਾ ਸਾਧ ਸੰਗ ਸਾਦ ਸੰਗ ਮਿਲਨਾ ਮਤਿ ਆਵਹੁ ਪੂਰਨ ਹੋਐ ਕਲ ਰਹਾ ਸਾਰ ਸਮਾਲੈ ਨਿਤ ਪ੍ਰਤਪਾਲੇ ਪ੍ਰੇਮ ਸਹਿਤ ਗਲ ਲਾਵੈ ਕੋਹਾਨਾਨਕ ਪ੍ਰਭ ਤੁਮਰੇ ਬਿਸਰਤ ਯਗਤ ਜੀਵਨ ਕੈਸੇ ਪਾਵੈ ਸਾਰਿ ਸਿਮਾਲੈ ਨਿਤ ਪ੍ਰਤਪਾਲਿ ਪ੍ਰੇਮ ਸਹਤ ਗਲ ਲਾਵੈ ਕੋਹਾਨਾਨਕ ਪ੍ਰਭ ਤੁਮਰੇ ਬਿਸਰਤ ਈ ਆਗਤ ਜੀਵਨ ਕੈਸੇ ਪਾਵੇ ਵਾਹਿਗੁਰਜਾ ਖਲਸਾ ਵਾਹਿਗੁਰਜ ਕੀ ਫਤਿਹ